ਸਤਿ ਸ਼੍ਰੀ ਅਕਾਲ ਜੀ, ਸਾਡੇ ਚੈਨਲ punjabi totke te upay ਵਿੱਚ ਤੁਹਾਡਾ ਬਹੁਤ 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 ਸਵਾਗਤ ਹੈ। ਤੇ ਚਲੋ ਜੀ, ਆ ਗਿਆ ਹੈ ਖਾਸ ਦਿਨ ਦਾ ਖਾਸ ਉਪਾਅ। ਖਾਸ ਉਪਾਅ ਤਾਂ ਮੈਂ ਦੱਸਾਂਗੀ, ਪਰ ਉਸ ਤੋਂ ਪਹਿਲੇ ਜੋ ਲੋਕ ਸਾਡੀ ਯੂਟਿਊਬ ਫੈਮਿਲੀ ਦੇ ਨਾਲ ਨਵੇਂ ਜੁੜ ਰਹੇ ਹਨ, ਉਹਨਾਂ ਦਾ ਮੈਂ ਤਹਿ ਦਿਲ ਤੋਂ ਬਹੁਤ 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 ਸਵਾਗਤ ਕਰਦੀ ਹਾਂ। ਤੇ ਚਲੋ ਜੀ, ਇਹ ਮੈਂ ਜਰਾ ਜਿਹੜੇ ਨਵੇਂ ਲੋਕ ਜੁੜ ਰਹੇ ਹਨ ਉਹਨਾਂ ਨੂੰ ਇੱਕ ਲਾਈਨ ਵਿੱਚ ਦੱਸਦੀ ਹਾਂ ਕਿ ਖਾਸ ਦਿਨ ਦਾ ਖਾਸ ਉਪਾਅ ਕੀ ਹੁੰਦਾ ਹੈ। ਵੈਸੇ ਤਾਂ ਉਪਾਅ ਅਸੀਂ ਰੋਜ਼ ਹੀ ਦੱਸਦੇ ਹਾਂ, ਰੋਜ਼ ਉਪਾਅ ਕਰਦੇ ਹਾਂ, ਪਰ ਜਿਸ ਜੋ ਖਾਸ ਦਿਨ ਹੁੰਦਾ ਹੈ, ਜਿਸ ਤਰ੍ਹਾਂ ਕਿ ਪੂਰਨਮਾਸ਼ੀ ਹੋ ਗਈ, ਮੱਸਿਆ ਹੋ ਗਈ ਜਾਂ ਫਿਰ ਦੀਵਾਲੀ, ਧਨਤੇਰਸ, ਕੁਝ ਐਸੇ ਖਾਸ ਦਿਨ ਹੁੰਦੇ ਹਨ ਜਿਸ ਦਿਨ ਅਸੀਂ ਜੋ ਵੀ ਉਪਾਅ, ਜੋ ਵੀ ਟੋਟਕਾ ਕਰਦੇ ਹਾਂ, ਉਸ ਦਾ ਇਨਸਟੈਂਟ ਰਿਜ਼ਲਟ ਮਿਲਦਾ ਹੈ। ਇਨਸਟੈਂਟ ਤਾਂ ਰਿਜ਼ਲਟ ਮਿਲਦਾ ਹੀ ਹੈ, ਨਾਲ ਦੇ ਨਾਲ ਹੰਡਰਡ ਪਰਸੈਂਟ, ਥਾਊਜ਼ੈਂਡ ਪਰਸੈਂਟ ਰਿਜ਼ਲਟ ਮਿਲਦਾ ਹੈ ਜੇਕਰ ਤੁਸੀਂ ਉਸ ਨੂੰ ਵਿਸ਼ਵਾਸ ਦੇ ਨਾਲ ਕਰਦੇ ਹੋ। ਕਈਆਂ ਨੂੰ ਚੌਵੀ ਘੰਟੇ ਦੇ ਅੰਦਰ ਵੀ ਰਿਜ਼ਲਟ ਮਿਲਦਾ ਹੈ। ਤੇ ਚਲੋ ਜੀ, ਆ ਗਿਆ ਹੈ ਦਿਨ ਆਪਣੀਆਂ ਇੱਛਾਵਾਂ ਪੂਰੀਆਂ ਕਰਨ ਦਾ, ਆਪਣੀਆਂ ਪਰੇਸ਼ਾਨੀਆਂ ਦੂਰ ਕਰਨ ਦਾ। ਆ ਰਹੀ ਹੈ pooranmashi ਪੰਦਰਾਂ दिसंबर ਦੋ ਹਜ਼ਾਰ ਚੌਵੀ, ਜੋ ਕਿ ਇਸ ਸਾਲ ਦੋ ਹਜ਼ਾਰ ਚੌਵੀ ਦੀ ਆਖਰੀ ਪੂਰਨਮਾਸ਼ੀ ਹੈ। ਤਾਂ ਇਹ ਤਾਂ ਸਮਝ ਸਕਦੇ ਹੋ, ਫੁੱਲ ਮੂਨ ਆਂਦਾ ਹੈ, ਠੀਕ ਹੈ। ਉਹ ਜਿਹੜਾ ਫੁੱਲ ਮੂਨ ਹੈ ਸਾਨੂੰ ਨਵੀਂ ਬਿਗਨਿੰਗ ਕਰਾਂਦਾ ਹੈ। ਤੇ ਅਸੀਂ ਦੋ ਹਜ਼ਾਰ ਚੌਵੀ ਵਿੱਚ ਜਿੰਨੀਆਂ ਵੀ ਤੁਹਾਡੀਆਂ ਇੱਛਾਵਾਂ ਰਹਿ ਗਈਆਂ ਹਨ, ਜੋ ਤੁਸੀਂ ਸੋਚਿਆ ਸੀ ਕਿ ਦੋ ਹਜ਼ਾਰ ਚੌਵੀ ਵਿੱਚ ਇਹ ਸਭ ਮੈਂ ਪੂਰਾ ਕਰ ਲਵਾਂਗਾ ਜਾਂ ਮੈਂ ਪੂਰਾ ਕਰ ਲਵਾਂਗੀ, ਉਹ ਨਹੀਂ ਹੋ ਪਾਇਆ, ਤਾਂ ਇਹ ਇੱਕ ਐਸਾ ਦਿਨ ਹੈ ਜਿਸ ਦਿਨ ਤੁਸੀਂ ਉਹ ਸਭ ਨੈਗੇਟਿਵਿਟੀ ਨੂੰ ਪਿੱਛੇ ਛੱਡ ਕੇ ਜਾਣਾ ਹੈ, ਠੀਕ ਹੈ, ਕਿਉਂਕਿ ਨਵਾਂ ਸਾਲ ਦੋ ਹਜ਼ਾਰ ਪੱਚੀ ਆ ਰਿਹਾ ਹੈ ਤੇ ਇਸ ਫੁੱਲ ਮੂਨ ਤੇ ਨੈਗੇਟਿਵਿਟੀ ਪਿੱਛੇ ਛੱਡਾਂਗੇ ਤੇ ਨਵੇਂ ਸਾਲ ਦੀ ਬਿਗਨਿੰਗ ਕਰਾਂਗੇ। ਤੇ ਅੱਜ ਮੈਂ ਤੁਹਾਨੂੰ ਐਸੇ ਚਾਰ ਉਪਾਅ ਦੱਸਣ ਵਾਲੀ ਹਾਂ, ਠੀਕ ਹੈ, ਜੋ ਕਿ ਤੁਸੀਂ ਪੂਰਨਮਾਸ਼ੀ ਨੂੰ ਕਰ ਸਕਦੇ ਹੋ। ਪੂਰਨਮਾਸ਼ੀ ਵਾਲੇ ਦਿਨ ਅਸੀਂ ਇਹ ਉਪਾਅ ਕਿਉਂ ਕਰਾਂਗੇ? ਕਿਉਂਕਿ ਉਸ ਦਿਨ ਪੂਰਨਮਾਸ਼ੀ ਦਾ ਜਿਹੜਾ ਚੰਦਰਮਾ ਹੁੰਦਾ ਹੈ, ਜਿਹੜਾ ਚੰਦ ਹੁੰਦਾ ਹੈ, ਉਸ ਦੇ ਵਿੱਚ ਇੰਨੀ ਪਾਵਰ ਹੁੰਦੀ ਹੈ ਕਿ ਉਸ ਦਿਨ ਤੁਸੀਂ ਜੋ ਵੀ ਮੰਗੋਗੇ ਉਹ ਪੂਰਾ ਹੋਏਗਾ। ਪਰ ਉਸ ਦੇ ਨਾਲ ਸਾਨੂੰ ਕਰਨਾ ਪੈਂਦਾ ਹੈ ਉਪਾਅ, ਉਸ ਦੇ ਨਾਲ ਸਾਨੂੰ ਕੁਝ ਕਰਨਾ ਪੈਂਦਾ ਹੈ ਟੋਟਕਾ। ਟੋਟਕਾ, ਅੱਛੇ totke, ਨਾ ਕਿ ਅਸੀਂ ਕਿਸੇ ਦਾ ਬੁਰਾ ਮੰਨੀਏ, ਅਸੀਂ ਕਿਸੇ ਦਾ ਬੁਰਾ ਮੰਗੀਏ, ਉਸ ਤਰ੍ਹਾਂ ਦੇ totke ਅਸੀਂ ਬਿਲਕੁਲ ਵੀ ਨਹੀਂ ਦੱਸਦੇ ਹਾਂ। ਤੇ ਚਲੋ ਜੀ, ਹੁਣ ਅੱਜ ਜੋ ਮੈਂ ਤੁਹਾਨੂੰ ਉਪਾਅ ਦੱਸਣ ਵਾਲੀ ਹਾਂ ਉਹ ਕੀ ਹੈ, ਦੱਸਣ ਤੋਂ ਪਹਿਲੇ ਹੱਥ ਜੋੜ ਕੇ ਬੇਨਤੀ ਹੈ, ਜੇਕਰ ਤੁਹਾਨੂੰ ਮੇਰੀਆਂ ਵੀਡੀਓਜ਼ ਚੰਗੀਆਂ ਲੱਗਦੀਆਂ ਹਨ ਤਾਂ ਵੀਡੀਓ ਨੂੰ ਲਾਈਕ ਕਰਕੇ ਜਾਇਆ ਕਰੋ ਜੀ। ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਹੈ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ। ਸਬਸਕ੍ਰਾਈਬ ਦੇ ਨਾਲ ਬੈਲ ਦਾ ਬਟਨ ਹੁੰਦਾ ਹੈ, ਉਸ ਨੂੰ ਜ਼ਰੂਰ ਦਬਾਇਆ ਕਰੋ, ਕਿਉਂਕਿ ਮੇਰੀ ਹਰ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਉਸ ਦੇ ਨਾਲ ਹੀ ਤੁਹਾਨੂੰ ਮਿਲਦਾ ਹੈ। ਕਮੈਂਟ ਵਿੱਚ ਹਾਜ਼ਰੀ ਤਾਂ ਸਭ ਨੇ ਦੇਣੀ ਹੀ ਹੁੰਦੀ ਹੈ ਪਰਮਾਤਮਾ ਦਾ ਆਸ਼ੀਰਵਾਦ ਪ੍ਰਾਪਤ ਕਰਨ ਲਈ। ਤੇ ਚਲੋ ਜੀ, ਅੱਜ ਦੀ ਵੀਡੀਓ ਵਿੱਚ ਅਸੀਂ ਦੱਸਣ ਵਾਲੇ ਹਾਂ ਰਾਈ ਦੇ totke. ਹਾਂਜੀ, ਰਾਈ ਦੇ ਉਪਾਅ। ਰਾਈ ਇੱਕ ਐਸੀ ਸ਼ਕਤੀਸ਼ਾਲੀ ਤੁਸੀਂ ਕਹਿ ਸਕਦੇ ਹੋ ਚੀਜ਼ ਹੈ ਜਿਸ ਨੂੰ ਅਸੀਂ ਜੇਕਰ ਉਪਾਅ ਵਿੱਚ ਯੂਜ਼ ਕਰਦੇ ਹਾਂ, ਜਿਸ ਨੂੰ ਅਸੀਂ ਟੋਟਕਿਆਂ ਵਿੱਚ ਯੂਜ਼ ਕਰਦੇ ਹਾਂ, ਤਾਂ ਸਾਡੇ ਘਰ ਵਿੱਚੋਂ ਕੁਝ ਕਿਸੇ ਨੇ ਵੀ ਕੁਝ ਕਹਿ ਸਕਦੇ ਹੋ ਬਲੈਕ ਮੈਜਿਕ ਕੀਤਾ ਹੋਵੇ, ਕਾਲਾ ਜਾਦੂ ਕੀਤਾ ਹੋਵੇ, ਉਹ ਤਾਂ ਦੂਰ ਭੱਜੇਗਾ ਹੀ ਭੱਜੇਗਾ। ਨਾਲ ਦੇ ਨਾਲ ਜੋ ਅੱਜ ਮੈਂ ਉਪਾਅ ਦੱਸਾਂਗੀ, ਉਸ ਦੇ ਨਾਲ ਪੈਸਿਆਂ ਦੀ ਹੋ ਸਕਦੀ ਹੈ ਬਾਰਿਸ਼। ਕੋ ਪੂਰਨਮਾਸ਼ੀ ਆ ਰਹੀ ਹੈ ਐਤਵਾਰ ਨੂੰ। ਲਗਾਤਾਰ ਤਿੰਨ ਐਤਵਾਰ ਨੂੰ ਜੇ ਤੁਸੀਂ ਇਹ ਉਪਾਅ ਕਰਦੇ ਹੋ ਤਾਂ ਤੁਸੀਂ ਦੇਖੋਗੇ ਆਉਣ ਵਾਲੀ ਅਗਲੀ ਪੂਰਨਮਾਸ਼ੀ ਤੱਕ ਤੁਸੀਂ ਜੋ ਵੀ ਪਰੇਸ਼ਾਨੀਆਂ ਨਾਲ ਜੂਝ ਰਹੇ ਸੀ ਉਹ ਖਤਮ ਹੋ ਜਾਣਗੀਆਂ, ਜੋ ਵੀ ਇੱਛਾ ਮੰਗ ਰਹੇ ਸੀ ਉਹ ਇੱਛਾ ਤੁਹਾਡੀਆਂ ਪੂਰੀਆਂ ਹੋ ਜਾਣਗੀਆਂ। ਲੱਗਦਾ ਹੈ ਮੈਂ ਕੁਝ ਜ਼ਿਆਦਾ ਹੀ ਬੋਲ ਦਿੱਤਾ ਹੈ ਤੇ ਵੀਡੀਓ ਤੁਹਾਡੀ ਲੰਬੀ ਹੋ ਜਾਂਦੀ ਹੈ। ਮੈਂ ਦੇਖੋ ਐਕਸਾਈਟਿਡ ਹੁੰਦੀ ਹਾਂ, ਜੋਸ਼ ਵਿੱਚ ਹੁੰਦੀ ਹਾਂ। ਇਹ ਖਾਸ ਦਿਨ ਦਾ ਖਾਸ ਉਪਾਅ ਦੱਸਣ ਵਿੱਚ ਤਾਂ ਮੈਂ ਬਹੁਤ ਜ਼ਿਆਦਾ ਐਕਸਾਈਟਿਡ ਹੁੰਦੀ ਹਾਂ। ਆਪਣੇ ਜਿੰਨੇ ਵੀ ਮੇਰੇ ਫੈਮਿਲੀ ਮੈਂਬਰਸ ਹਨ YouTube ਵਾਲੇ, ਤਾਂ ਮੈਂ ਉਹਨਾਂ ਨੂੰ ਦੱਸਣਾ ਚਾਹੁੰਦੀ ਹਾਂ ਕਿ ਇਹ ਵਾਲੇ ਉਪਾਅ ਕਰੋ, ਪਲੀਜ਼ ਵਿਸ਼ਵਾਸ ਦੇ ਨਾਲ ਕਰੋ। ਜਿਨ੍ਹਾਂ ਨੂੰ ਵਿਸ਼ਵਾਸ ਨਹੀਂ ਹੈ ਨਾ, ਉਹ ਬੇਸ਼ੱਕ ਨਾ ਕਰੋ, ਬੇਸ਼ੱਕ ਮੇਰੀ ਵੀਡੀਓ ਛੱਡ ਕੇ ਚਲੇ ਜਾਓ, ਪਰ ਜਿਨ੍ਹਾਂ ਨੂੰ ਉਪਾਅ ਕਰਨ ਵਿੱਚ ਵਿਸ਼ਵਾਸ ਹੈ ਉਹ ਕਰਕੇ ਦੇਖਣਾ, ਠੀਕ ਹੈ। ਤੇ ਅਸੀਂ ਗੱਲ ਕਰ ਰਹੇ ਸੀ ਅੱਜ ਰਾਈ ਦੀ। ਕੀ ਕਰਨਾ ਹੈ ਤੁਸੀਂ? ਸਭ ਤੋਂ ਪਹਿਲਾ ਉਪਾਅ ਰਾਈ ਦਾ, ਠੀਕ ਹੈ। ਰਾਈ ਕੀ ਕਰੇਗੀ? ਦੇਖੋ ਦੋ ਹਜ਼ਾਰ ਚੌਵੀ, ਜਿਸ ਤਰ੍ਹਾਂ ਮੈਂ ਤੁਹਾਨੂੰ ਦੱਸਿਆ ਹੈ, ਆਖਰੀ ਪੂਰਨਮਾਸ਼ੀ ਹੈ ਇਸ ਸਾਲ ਦੀ, ਤਾਂ ਅਸੀਂ ਪੂਰੀਆਂ ਨੈਗੇਟਿਵਿਟੀ ਹਟਾਣੀਆਂ ਹਨ। ਤਾਂ ਤੁਸੀਂ ਕੀ ਕਰਨਾ ਹੈ, ਪੰਦਰਾਂ ਦਸੰਬਰ ਨੂੰ ਇੱਕ ਗਿਲਾਸ ਪਾਣੀ ਦਾ ਲੈ ਲੈਣਾ ਹੈ। ਗਿਲਾਸ ਕੋਈ ਵੀ ਹੋ ਸਕਦਾ ਹੈ, ਸਟੀਲ ਦਾ ਲੈ ਲਓ, ਕੱਚ ਦਾ ਲੈ ਲਓ। ਉਸ ਦੇ ਅੰਦਰ ਪਾਣੀ ਭਰ ਦੇਣਾ ਹੈ ਤੇ ਇੱਕ ਮੁੱਠੀ ਰਾਈ ਦੀ ਉਸ ਦੇ ਅੰਦਰ ਪਾ ਦੇਣੀ ਹੈ। ਰਾਤ ਨੂੰ ਆਪਣੇ ਸਰਾਣੇ ਦੇ ਕੋਲ ਉਸ ਨੂੰ ਰੱਖ ਕੇ ਸੋਣਾ ਹੈ। ਦੇਖ ਲੈਣਾ, ਸਰਾਣੇ ਦੇ ਕੋਲ ਇੱਕਦਮ ਨਾਲ ਨਾ ਰੱਖਣਾ ਕਿ ਰਾਤੀ ਤੁਸੀਂ ਪਾਸਾ ਪਲਟੋ ਤੇ ਉਹ ਗਿਲਾਸ ਗਿਰ ਜਾਏ। ਥੋੜਾ ਜਿਹਾ ਉਚਾਈ ਤੇ ਰੱਖ ਦੇਣਾ ਤਾਂ ਕਿ ਉਹ ਗਿਰੇ ਨਾ। ਸਾਰੀ ਰਾਤ ਉਸ ਨੂੰ ਪਿਆ ਰਹਿਣ ਦੇਣਾ ਹੈ ਤੇ ਅਗਲੇ ਦਿਨ ਯਾਨੀ ਕਿ ਸੋਲਾਂ ਦਸੰਬਰ ਨੂੰ, ਅਗਲੇ ਦਿਨ ਸੋਮਵਾਰ ਨੂੰ ਤੁਸੀਂ ਉਸ ਗਿਲਾਸ ਨੂੰ, ਰਾਈ ਸਮੇਤ ਵਾਲਾ ਪਾਣੀ ਵਾਲਾ ਜਿਹੜਾ ਗਿਲਾਸ ਹੈ, ਘਰ ਦੇ ਬਾਹਰ ਜਾ ਕੇ ਉਸ ਨੂੰ ਡੋਲ ਕੇ ਆ ਜਾਣਾ ਹੈ, ਗਿਰਾ ਕੇ ਆ ਜਾਣਾ ਹੈ। ਇੰਨਾ ਜਿਹਾ ਕੰਮ ਕਰੋਗੇ ਤਾਂ ਜਿੰਨੀਆਂ ਵੀ ਨੈਗੇਟਿਵਿਟੀ ਜੋ ਤੁਹਾਡੀਆਂ ਕਹਿ ਸਕਦੇ ਹੋ ਨਾ ਬੁਰੀਆਂ ਸ਼ਕਤੀਆਂ ਜਿਨ੍ਹਾਂ ਨੇ ਇਸ ਵਾਰ ਸਾਲ ਦੋ ਹਜ਼ਾਰ ਚੌਵੀ ਵਿੱਚ ਤੁਹਾਡੇ ਕੰਮ ਰੋਕੇ ਸੀ, ਉਹ ਸਾਰੀਆਂ ਦੂਰ ਭੱਜ ਜਾਣਗੀਆਂ। ਤੁਹਾਡੇ ਔਰਾ ਜਿਹੜਾ ਹੈ ਨਾ ਤੁਹਾਡਾ ਬਿਲਕੁਲ ਕਲੀਨ ਹੋ ਜਾਏਗਾ। ਇਹ ਪੂਰਨਮਾਸ਼ੀ ਵਾਲੇ ਦਿਨ ਇੱਕ ਇਹ ਨਿੱਕਾ ਜਿਹਾ ਉਪਾਅ ਤਾਂ ਜ਼ਰੂਰ ਸਾਰੇ ਕਰਨਾ ਹੀ ਕਰਨਾ, ਠੀਕ ਹੈ। ਦੂਸਰੇ ਨੰਬਰ ਤੇ ਤੁਸੀਂ ਕੀ ਕਰਨਾ ਹੈ, ਤਿੰਨ ਦੀਵੇ ਲੈਣੇ ਹਨ, ਠੀਕ ਹੈ। ਦੀਵੇ ਸਾਰਿਆਂ ਦੇ ਘਰ ਵਿੱਚ ਸ਼ਾਇਦ ਦੀਵਾਲੀ ਵਿੱਚ ਬੱਚੇ ਹੀ ਹੋਣਗੇ, ਹੈ ਨਾ, ਉਹ ਲੈ ਲਓ, ਦੀਵਾਲੀ ਵਾਲੇ ਦੀਵੇ ਲੈ ਲਓ। ਕੀ ਕਰਨਾ ਹੈ, ਇੱਕ ਦੀ, ਦੀਵੇ ਵਿੱਚ ਭਰ ਦੇਣਾ ਰਾਈ, ਠੀਕ ਹੈ। ਦੂਸਰੇ ਦੀਵੇ ਵਿੱਚ ਭਰ ਦੇਣਾ ਸੁੱਕਾ ਧਨੀਆ, ਤੀਸਰੇ ਦੀਵੇ ਵਿੱਚ ਭਰ ਦੇਣਾ ਨਮਕ। ਇਹ ਤਿੰਨ ਦੀਵੇ ਜੋ ਹੈ ਇਹਨਾਂ ਜੋ ਜੋ ਚੀਜ਼ਾਂ ਦੱਸੀਆਂ ਹਨ ਭਰ ਕੇ ਕਿਸੇ ਐਸੇ ਕੋਨੇ ਵਿੱਚ ਰੱਖ ਦੇਣਾ ਪੂਰਨਮਾਸ਼ੀ ਵਾਲੇ ਦਿਨ ਜੋ ਕਿਸੇ ਨੂੰ ਨਜ਼ਰ ਨਾ ਆਣ। ਠੀਕ ਹੈ, ਇੱਕ ਇਹਦੇ ਵਿੱਚ ਕੀ ਸਾਵਧਾਨੀ ਵਰਤਣੀ ਹੈ ਕਿ ਕਿਸੇ ਨੂੰ ਇੱਕ ਤਾਂ ਨਜ਼ਰ ਨਾ ਆਵਣ ਇਹ ਤਿੰਨ ਦੀਵੇ, ਦੂਸਰਾ ਕਿਸੇ ਨੂੰ ਇਸ ਇਹ ਤੁਸੀਂ ਉਪਾਅ ਕੀਤਾ ਹੈ, ਇਹ ਤੁਸੀਂ ਟੋਟਕਾ ਕੀਤਾ ਹੈ ਤਾਂ ਕਿ ਤੁਹਾਡਾ ਸਾਲ ਦੋ ਹਜ਼ਾਰ ਪੱਚੀ ਅੱਛਾ ਜਾਏ, ਕਿਸੇ ਨੂੰ ਨਹੀਂ ਦੱਸਣਾ ਹੈ। ਠੀਕ ਹੈ, ਇਹ ਵਾਲਾ ਉਪਾਅ ਜੇਕਰ ਤੁਸੀਂ ਪੂਰਨਮਾਸ਼ੀ ਵਾਲੇ ਦਿਨ ਕਰ ਲੈਂਦੇ ਹੋ, ਮੈਂ ਤੁਹਾਡੇ ਤੁਹਾਨੂੰ ਕਹਿ ਰਹੀ ਹਾਂ, ਨਮਕ ਕੀ ਕਰੇਗਾ? ਤੁਹਾਡੇ ਘਰ ਚੋਂ ਨੈਗੇਟਿਵਿਟੀ ਭਜਾਏਗਾ, ਜੋ ਤੁਹਾਡੇ ਘਰ ਵਿੱਚ ਕਲਾ ਕਲੇਸ਼ ਹੁੰਦੇ ਹਨ ਉਸ ਨੂੰ ਭਜਾਏਗਾ। ਰਾਈ ਤਾਂ ਮੈਂ ਤੁਹਾਨੂੰ ਦੱਸ ਹੀ ਦਿੱਤਾ ਹੈ, ਰਾਈ ਮਨੀ ਨੂੰ ਅਟਰੈਕਟ ਕਰਦੀ ਹੈ। ਠੀਕ ਹੈ, ਸਾਡੇ ਘਰ ਵਿੱਚੋਂ ਸਾਡਾ ਔਰਾ ਕਲੀਨ ਕਰਦੀ ਹੈ। ਤੀਸਰੇ ਨੰਬਰ ਤੇ ਜਿਹੜਾ ਮੈਂ ਧਨੀਆ ਪਾਇਆ ਹੈ, ਸੁੱਕਾ ਧਨੀਆ ਮਾਂ ਲਕਸ਼ਮੀ ਦਾ ਫੇਵਰੇਟ ਹੈ, ਮਾਂ ਲਕਸ਼ਮੀ ਨੂੰ ਬਹੁਤ ਪ੍ਰਿਯ ਹੈ, ਤਾਂ ਮਾਂ ਲਕਸ਼ਮੀ ਸਾਡੇ ਘਰ ਆਏਗੀ ਆਏਗੀ, ਹੋਰ ਕਿਧਰੇ ਆਉਣ ਤੋਂ ਬਾਅਦ ਜਾਏਗੀ ਵੀ ਨਹੀਂ, ਕਿਉਂਕਿ ਕਿਹਾ ਜਾਂਦਾ ਹੈ ਕਿ ਜੋ ਲਕਸ਼ਮੀ ਮਾਂ ਹੁੰਦੀ ਹੈ ਬਹੁਤ ਉਹਨਾਂ ਦਾ ਸੁਭਾਅ ਜਿਹੜਾ ਹੈ ਨਾ ਚੰਚਲ ਹੁੰਦਾ ਹੈ, ਉਹ ਕਿਸੇ ਦੇ ਘਰ ਵੀ ਮਤਲਬ ਇੱਕੋ ਜਗ੍ਹਾ ਤੇ ਟਿਕ ਕੇ ਨਹੀਂ ਬੈਠਦੀ ਹੈ। ਤੇ ਅਸੀਂ ਕੀ ਕਰਾਂਗੇ, ਇਹ ਵਾਲਾ ਟੋਟਕਾ, ਇਹ ਵਾਲਾ ਉਪਾਅ ਕਰਕੇ ਉਹਨਾਂ ਨੂੰ ਮਾਂ ਲਕਸ਼ਮੀ ਨੂੰ ਕਿਧਰੇ ਜਾਣ ਨਹੀਂ ਦੇਵਾਂਗੇ। ਠੀਕ ਹੈ, ਘਰ ਵਿੱਚ ਲੜਾਈ ਨਹੀਂ ਹੋਏਗੀ, ਝਗੜਾ ਨਹੀਂ ਹੋਏਗਾ, ਤਾਂ ਸ਼ਾਂਤੀ ਰਹੇਗੀ, ਤਾਂ ਆਪਣੇ ਆਪ ਪੋਜ਼ਿਟਿਵਿਟੀ ਹੋਏਗੀ, ਤਾਂ ਸਾਡੇ ਘਰ ਪੈਸਾ ਹੀ ਪੈਸਾ ਆਏਗਾ। ਇਸ ਦੇ ਨਾਲ ਨਾਲ ਇਹ ਜਿਹੜੇ ਮੈਂ ਤਿੰਨ ਕਟੋਰੀਆਂ ਵਿੱਚ ਵੀ ਤੁਸੀਂ ਪਾ ਸਕਦੇ ਹੋ ਜਾਂ ਤਿੰਨ ਦੀਵੇ ਵੀ ਵਿੱਚ ਵੀ ਪਾ ਸਕਦੇ ਹੋ। ਇਸ ਨੂੰ ਤੁਸੀਂ ਆਪਣੀ ਜੇ ਦੁਕਾਨ ਵਿੱਚ ਜੇ ਤੁਹਾਡੇ ਕਸਟਮਰ ਨਹੀਂ ਆ ਰਹੇ ਹਨ, ਗ੍ਰਾਹਕ ਨਹੀਂ ਆ ਰਹੇ ਹਨ, ਉੱਥੇ ਵੀ ਤੁਸੀਂ ਇਹ ਰੱਖ ਸਕਦੇ ਹੋ, ਪਰ ਉੱਥੇ ਵੀ ਕਿਸੇ ਨੂੰ ਨਜ਼ਰ ਨਹੀਂ ਆਣੇ ਚਾਹੀਦੇ। ਦੋ ਉਪਾਅ ਹੋ ਗਏ, ਬਹੁਤ ਹੀ ਸ਼ਕਤੀਸ਼ਾਲੀ ਉਪਾਅ ਹੈ। ਦੇਖੋ, ਕੁਝ ਨਹੀਂ ਲੱਗ ਰਿਹਾ ਹੈ ਤੁਹਾਡਾ। ਮੈਂ ਜਿਹੜੇ ਉਪਾਅ ਦੱਸਦੀ ਹਾਂ ਨਾ, ਤੁਹਾਡਾ ਨਾ ਤਾਂ ਕੋਈ ਪੈਸਾ ਲੱਗਦਾ ਹੈ, ਨਾ ਹੀ ਤੁਹਾਡਾ ਕੋਈ ਸਮਾਂ ਲੱਗਦਾ ਹੈ, ਤਾਂ ਮੈਨੂੰ ਸਮਝ ਨਹੀਂ ਆਉਂਦੀ ਹੈ ਕਿ ਕਿਉਂ ਨਹੀਂ ਤੁਸੀਂ ਕਰਦੇ ਹੋ। ਠੀਕ ਹੈ, ਵਿਸ਼ਵਾਸ ਨਾਲ ਕਰੋ, ਜ਼ਿੰਦਗੀ ਬਦਲ ਜਾਏਗੀ। ਚਲੋ ਜੀ, ਹੁਣ ਤੀਸਰਾ ਉਪਾਅ ਦੱਸ ਦਿੰਦੀ ਹਾਂ ਫਟਾਫਟ। ਰਾਈ ਦੇ ਇੱਕ ਸੌ ਅੱਠ ਦਾਣੇ, ਧਿਆਨ ਨਾਲ ਸੁਣਨਾ, ਰਾਈ ਦੇ ਇੱਕ ਸੌ ਅੱਠ ਦਾਣੇ ਲੈ ਲਓ। ਠੀਕ ਹੈ, ਇੱਕ ਸੌ ਅੱਠ ਦਾ ਨਾ ਬਹੁਤ ਹੀ ਜ਼ਿਆਦਾ ਨਾ ਮਹੱਤਵ ਹੈ ਸਾਡੀ ਲਾਈਫ ਵਿੱਚ। ਇੱਕ ਸੌ ਅੱਠ ਦਾ ਜੇ ਤੁਸੀਂ ਟੋਟਲ ਕਰੋਗੇ, ਇੱਕ ਪਲੱਸ ਅੱਠ, ਜ਼ੀਰੋ ਛੱਡ ਦਿਓ, ਨੌ ਹੋ ਗਏ। ਸਾਡੇ ਗ੍ਰਹਿ ਕਿੰਨੇ ਹਨ? ਨੌ ਹਨ। ਇੱਕ ਸੌ ਅੱਠ ਆਪਾਂ ਮਾਲਾ ਪੜ੍ਹਦੇ ਹਾਂ, ਹੈ ਨਾ, ਜਾਪ ਕਰਦੇ ਹਾਂ, ਉਹ ਵੀ ਦੇਖੋ ਉਹਦਾ ਟੋਟਲ ਕਰਾਂਗੇ ਨੌ। ਨੌ ਦਾ ਹੀ ਹੁਣ ਸਾਡਾ ਜਿਹੜਾ ਅਗਲਾ ਸਾਲ ਆ ਰਿਹਾ ਹੈ, ਸਾਲ ਦੋ ਹਜ਼ਾਰ ਪੱਚੀ, ਨੌ ਦਾ ਟੋਟਲ ਹੈ, ਮੰਗਲ ਦਾ ਗ੍ਰਹਿ ਹੈ, ਤੇ ਅਸੀਂ ਉਸ ਨੂੰ ਪਹਿਲੇ ਹੀ ਆਪਣੇ ਮੰਗਲ ਨੂੰ ਕੀ ਕਰ ਰਹੇ ਹਾਂ? ਮਜ਼ਬੂਤ ਕਰ ਰਹੇ ਹਾਂ। ਇੱਕ ਸੌ ਅੱਠ ਦਾਣੇ ਤੁਸੀਂ ਰਾਈ ਦੇ ਲੈ ਕੇ ਲਾਲ ਕੱਪੜੇ ਵਿੱਚ ਬੰਨ੍ਹ ਦੇਣੇ ਹਨ। ਲਾਲ ਕੱਪੜਾ ਵੀ ਜੋ ਹੈ ਮੰਗਲ ਨੂੰ ਹੀ ਰਿਪਰੈਜ਼ੈਂਟ ਕਰਦਾ ਹੈ।
ਉਸ ਨੂੰ ਤੁਸੀਂ ਕੀ ਕਰਨਾ ਹੈ, ਜਦੋਂ ਗੱਠ ਮਾਰ ਕੇ, ਕਦੋਂ? ਪੰਦਰਾਂ ਦਸੰਬਰ ਦੀ ਰਾਤ ਨੂੰ ਇਹ ਕੰਮ ਕਰ ਲੈਣਾ। ਉਸ ਨੂੰ ਗੱਠ ਮਾਰ ਕੇ ਆਪਣੇ ਕੋਲ ਰੱਖ ਲੈਣਾ। ਅਗਲੇ ਦਿਨ ਸੋਲਾਂ ਦਸੰਬਰ ਨੂੰ ਕਿਸੇ ਪਿੱਪਲ ਦੇ ਪੇੜ ਦੇ ਜਾ ਕੇ ਉਸ ਮਿੱਟੀ ਦੇ ਵਿੱਚ ਇਸ ਨੂੰ ਗਾੜ ਕੇ ਆ ਜਾਣਾ, ਠੀਕ ਹੈ। ਇਹ ਤੁਸੀਂ ਲਗਾਤਾਰ ਇਹ ਕੰਮ ਤਿੰਨ ਐਤਵਾਰ ਜ਼ਰੂਰ ਕਰਨਾ ਹੈ, ਠੀਕ ਹੈ। ਉਸ ਦਾ ਅਸਰ ਦੇਖਣਾ, ਉਸ ਦਾ ਅਸਰ ਤੁਸੀਂ ਸਾਲ ਦੋ ਹਜ਼ਾਰ ਪੱਚੀ ਵਿੱਚ ਦੇਖੋਗੇ, ਦੇਖੋਗੇ ਕਿ ਕੀ ਕੁਝ ਤੁਹਾਡੇ ਨਾਲ ਹੋ ਰਿਹਾ ਹੈ। ਤੁਹਾਨੂੰ ਖੁਦ ਆਪਣੀਆਂ ਅੱਖਾਂ ਤੇ ਵਿਸ਼ਵਾਸ ਨਹੀਂ ਆਏਗਾ, ਇੰਨੀ ਇਸ ਉਪਾਅ ਦੇ ਵਿੱਚ ਤਾਕਤ ਹੈ, ਠੀਕ ਹੈ। ਸੋ ਦੇਖੋ, ਇਹ ਮੈਂ ਤੁਹਾਨੂੰ ਤਿੰਨ ਉਪਾਅ ਦੱਸ ਦਿੱਤੇ ਹੈ, ਹੈ ਨਾ। ਹੁਣ ਚੌਥਾ ਉਪਾਅ ਸੁਣ ਲਓ। ਕਈ ਵਾਰੀ ਕੀ ਹੁੰਦਾ ਹੈ, ਸਾਡੇ ਘਰ ਦਾ ਵਾਸਤੂ ਘਰ ਦਾ ਵਾਸਤੂ ਖਰਾਬ ਹੁੰਦਾ ਹੈ, ਪਰ ਸਾਨੂੰ ਸਮਝ ਨਹੀਂ ਆਉਂਦਾ ਕਿ ਕਿਉਂ ਸਾਡੇ ਬਣਦੇ ਬਣਦੇ ਕੰਮ ਰੁਕ ਜਾਂਦੇ ਹਨ। ਪੂਰਾ ਤੁਹਾਡਾ ਸਾਰਾ ਤੁਹਾਨੂੰ ਖੁਸ਼ੀ ਹੋ ਜਾਂਦੀ ਹੈ ਕਿ ਚਲੋ ਇਹ ਕੰਮ ਹੋ ਗਿਆ, ਹੁਣ ਅਗਲੇ ਦਿਨ ਪੇਮੈਂਟ ਆ ਜਾਏਗੀ, ਪਰ ਅਗਲੇ ਦਿਨ ਸੁਣਨ ਨੂੰ ਮਿਲਦਾ ਹੈ ਕਿ ਉਹ ਕਿਸੇ ਹੋਰ ਨੂੰ ਦੇ ਦਿੱਤੀ ਗਈ ਡੀਲ ਜਾਂ ਪੇਮੈਂਟ ਕਿਸੇ ਹੋਰ ਨੂੰ, ਕੰਮ ਕਿਸੇ ਹੋਰ ਨੂੰ ਮਿਲ ਗਿਆ, ਠੀਕ ਹੈ। ਉਸ ਦੇ ਲਈ ਤੁਸੀਂ ਕੀ ਕਰਨਾ ਹੈ, ਪੂਰਨਮਾਸ਼ੀ ਵਾਲੇ ਦਿਨ ਹੀ ਪੰਦਰਾਂ ਦਸੰਬਰ ਨੂੰ ਰਾਤ ਨੂੰ ਤੁਸੀਂ ਇਹ ਕੰਮ ਕਰ ਲੈਣਾ। ਇੱਕ ਕਾਗਜ਼ ਦੇ ਉੱਤੇ ਨਮਕ, ਦੇਖੋ ਨਮਕ ਜਿਹੜਾ ਘਰ ਯੂਜ਼ ਕਰਦੇ ਉਹ ਵਾਲਾ ਨਹੀਂ, ਖੜਾ ਨਮਕ ਜਿਹੜਾ ਹੁੰਦਾ ਹੈ ਨਾ, ਜਿਹਦੇ ਨਮਕ ਦੇ ਗੱਟੇ, ਉਹ ਰੱਖ ਲੈਣਾ। ਨਾਲ ਰੱਖਣੀ ਹੈ ਥੋੜੀ ਜੀ ਰਾਈ ਤੇ ਉਸ ਕਾਗਜ਼ ਨੂੰ ਉਸੇ ਉੱਥੇ ਹੀ ਕਿਸੇ ਕੋਨੇ ਵਿੱਚ, ਆਪਣੇ ਘਰ ਦੇ ਕਿਸੇ ਕੋਨੇ ਵਿੱਚ ਪੰਦਰਾਂ ਦਸੰਬਰ ਨੂੰ ਪਏ ਰਹਿਣ ਦੇਣਾ। ਦੇਖੋ, ਇਹ ਜਿੰਨੇ ਵੀ ਅੱਜ ਮੈਂ ਤੁਹਾਨੂੰ ਉਪਾਅ ਦੱਸੇ ਹਨ ਨਾ, ਉਹ ਪੂਰਨਮਾਸ਼ੀ ਦੇ ਹੀ ਉਪਾਅ ਹਨ, ਠੀਕ ਹੈ। ਪੂਰਨਮਾਸ਼ੀ ਵਾਲੇ ਦਿਨ ਹੀ ਕੀਤੇ ਜਾਂਦੇ ਹਨ ਇਹ ਉਪਾਅ, ਇਸ ਕਰਕੇ ਤੁਸੀਂ ਪੂਰਨਮਾਸ਼ੀ ਵਾਲੇ ਦਿਨ ਜ਼ਰੂਰ ਇਹ ਉਪਾਅ ਕਰ ਲੈਣਾ ਜੇ ਤੁਸੀਂ ਚਾਹੁੰਦੇ ਹੋ ਆਪਣੇ ਘਰ ਦੀਆਂ ਪਰੇਸ਼ਾਨੀਆਂ ਨੂੰ ਦੂਰ ਕਰਨ ਦੇ ਲਈ, ਠੀਕ ਹੈ। ਇੱਕ ਕਾਗਜ਼ ਦੇ ਉੱਤੇ ਰਾਈ, ਥੋੜੀ ਜਿਹੀ ਰਾਈ ਤੇ ਨਮਕ ਰੱਖ ਦਿੱਤਾ। ਅਗਲੇ ਦਿਨ ਸਵੇਰੇ ਉੱਠ ਕੇ ਉਹ ਕਾਗਜ਼ ਸਮੇਤ ਉਹ ਚੀਜ਼ਾਂ ਨੂੰ ਤੁਸੀਂ ਅੱਗ ਵਿੱਚ ਜਲਾ ਦੇਣਾ ਹੈ। ਤੁਸੀਂ ਦੇਖੋ, ਇਹਨੂੰ ਜਿਸ ਤਰ੍ਹਾਂ ਹੀ ਅਗਲੇ ਦਿਨ ਹੀ ਤੁਸੀਂ ਜਲਾਓਗੇ ਨਾ, ਮੈਂ ਤੁਹਾਨੂੰ ਦੱਸ ਰਹੀ ਹਾਂ, ਦੋ ਚਾਰ ਦਿਨਾਂ ਵਿੱਚ ਹੀ ਜੋ ਜੋ ਤੁਹਾਡੇ ਕਲਾਇੰਟਸ ਆਣੇ ਬੰਦ ਹੋ ਗਏ ਹਨ, ਠੀਕ ਹੈ, ਤੁਹਾਡੇ ਘਰ 'ਚ ਲੜਾਈ ਝਗੜੇ ਹੋ ਰਹੇ ਹਨ ਜਾਂ ਤੁਹਾਡੀ ਕੋਈ ਡੀਲ ਕੈਂਸਲ ਹੋ ਗਈ ਹੈ, ਆਰਡਰ ਮਿਲਿਆ ਮਿਲਿਆ ਕੈਂਸਲ ਹੋ ਗਿਆ, ਉਹ ਵਾਪਸ ਤੁਹਾਡੇ ਕੋਲ ਆਣਗੇ। ਫੋਨ ਆ ਸਕਦਾ ਹੈ ਤੁਹਾਨੂੰ, ਮੈਂ ਤਾਂ ਇੱਥੇ ਤੱਕ ਵੀ ਤੁਹਾਨੂੰ ਕਹਿ ਰਹੀ ਹਾਂ ਕਿ ਤੁਹਾਨੂੰ ਫੋਨ ਵੀ ਆ ਸਕਦਾ ਹੈ। ਬਸ ਇਹ ਚਾਰ ਕੰਮ ਕਰ ਲੈਣਾ। ਜੋ ਲੋਕ ਇਹ ਚਾਰ ਨਹੀਂ ਕਰਨਾ ਚਾਹੁੰਦੇ, ਕਈ ਲੋਕ ਮੈਨੂੰ ਜ਼ਰੂਰ ਪਤਾ ਹੈ ਕਿ ਕਮੈਂਟਸ ਕਰਨਗੇ ਕਿ ਅਸੀਂ ਚਾਰੋਂ ਹੀ ਕਰਨੇ ਹਨ ਜਾਂ ਇਹਨਾਂ ਵਿੱਚੋਂ ਦੋ ਕਰ ਸਕਦੇ ਹਾਂ, ਇੱਕ ਕਰ ਸਕਦੇ ਹਾਂ। ਦੇਖੋ, ਚਾਰੋਂ ਕਰ ਕਰੋ ਤਾਂ ਬਹੁਤ ਹੀ ਅੱਛੀ ਗੱਲ ਹੈ।
ਮਤਲਬ ਦੇਖੋ, ਕੋਈ ਮੈਨੂੰ ਤਾਂ ਇਹਦੇ ਵਿੱਚ ਕੁਝ ਲੱਗ ਨਹੀਂ ਰਿਹਾ ਹੈ ਕਿ ਕੋਈ ਚੀਜ਼ ਐਸੀ ਹੈ ਕਿ ਮੁਸ਼ਕਿਲ ਹੈ ਜੋ ਤੁਸੀਂ ਚਾਰੋਂ ਨਹੀਂ ਕਰ ਸਕਦੇ। ਕੋਈ ਪਰੇਸ਼ਾਨੀ ਵਾਲੀ ਗੱਲ ਨਹੀਂ ਹੈ, ਚਾਰੋਂ ਕਰ ਲਓ। ਪਰ ਪਰ ਜੇ ਤੁਸੀਂ ਚਾਰੋਂ ਨਹੀਂ ਕਰ ਸਕਦੇ, ਠੀਕ ਹੈ, ਇੱਕ ਵੀ ਕਰੋਗੇ ਤਾਂ ਵੀ ਤੁਹਾਨੂੰ ਫਲ ਤਾਂ ਮਿਲੇਗਾ ਹੀ ਮਿਲੇਗਾ। ਮੇਰੇ ਕਹਿਣ ਦਾ ਮਤਲਬ ਹੈ ਕਿ ਜੇਕਰ ਇਹ ਚਾਰੋਂ ਕਰ ਲੋਗੇ ਤਾਂ ਜ਼ਿਆਦਾ ਬੈਟਰ ਹੈ, ਜੇ ਨਹੀਂ ਕਰ ਸਕਦੇ ਤਾਂ ਇੱਕ ਵੀ ਕਰੋਗੇ ਤਾਂ ਉਸ ਦਾ ਫਲ ਤੁਹਾਨੂੰ ਮਿਲੇਗਾ ਹੀ ਮਿਲੇਗਾ, ਕਿਉਂਕਿ pooranmashi ਵਾਲੇ ਦਿਨ ਕੀਤਾ ਗਿਆ ਉਪਾਅ ਬਿਲਕੁਲ ਵੀ ਖਾਲੀ ਨਹੀਂ ਜਾਂਦਾ ਹੈ, ਉਸ ਦਾ ਰਿਜ਼ਲਟ ਤੁਹਾਨੂੰ ਜ਼ਰੂਰ ਮਿਲਦਾ ਹੈ ਜੀ। ਤੇ ਚਲੋ ਜੀ, ਐਸੀ ਮੇਰੀ ਅੱਜ ਦੀ ਵੀਡੀਓ ਦੀ ਉਪਾਅ ਤੇ ਜਾਣਕਾਰੀ ਚੰਗੀ ਲੱਗੀ ਹੈ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਨਾ। ਮੈਨੂੰ ਹੁਣ ਇਜਾਜ਼ਤ ਦਿਓ, ਮਿਲਦੀ ਹਾਂ ਅਗਲੀ ਵੀਡੀਓ ਵਿੱਚ ਤੁਹਾਡੀ ਕਿਸੇ ਹੋਰ ਪਰੇਸ਼ਾਨੀ ਦਾ ਵਧੀਆ ਜਿਹਾ ਹੱਲ ਲੈ ਕੇ।